ਕਾਂਗਰਸ ਤੇ ਸ਼੍ਰੋਮਣੀ Akali Dal ਦੋਵੇਂ ਪਾਰਟੀਆਂ ਆਹਮੋ ਸਾਹਮਣੇ ਹੋ ਚੁੱਕੀਆਂ ਨੇ। ਦਰਅਸਲ ਰਾਜਾ ਵੜਿੰਗ ਦੇ ਵੱਲੋਂ ਲਗਾਤਾਰ ਹੀ ਵਿਵਾਦਿਤ ਟਿੱਪਣੀਆਂ ਕੀਤੀਆਂ ਜਾ ਰਹੀਆਂ ਨੇ, ਮਾਮਲੇ ਕਾਫੀ ਭਖ ਗਏ ਨੇ। ਇਸ ਦੇ ਹੀ ਚੱਲਦੇ ਸੁਖਬੀਰ ਬਾਦਲ ਹੋਣਾਂ ਦੇ ਵੱਲੋਂ ਆਪੱਤੀ ਜਤਾਈ ਜਾ ਰਹੀ ਹੈ। ਪਹਿਲਾਂ ਤਾਂ ਬੂਟਾ ਸਿੰਘ ਹੋਣਾਂ ਤੇ ਟਿੱਪਣੀ ਤੇ ਉਸ ਤੋਂ ਬਾਅਦ ਸਿੱਖ ਬੱਚਿਆਂ ਦੇ ਜੂੜੇ ਦੇ ਨਾਲ ਛੇੜਛਾੜ ਕਰਨ ਦਾ ਮਾਮਲਾ ਸੁਖਬੀਰ ਬਾਦਲ ਨੇ ਜਿਹੜਾ ਚੁੱਕਿਆ ਸੀ ਔਰ ਆਪੱਤੀ ਇਸ ਪੂਰੇ ਮਾਮਲੇ ਤੇ ਜਤਾਈ ਸੀ, ਤੇ ਇਸ ਤੋਂ ਬਾਅਦ ਹੁਣ ਦੋਵਾਂ ਪਾਰਟੀਆਂ ਦੇ ਵਿੱਚ ਕਾਂਟੋ ਕਲੇਸ਼ ਸ਼ੁਰੂ ਹੋ ਚੁੱਕਾ ਹੈ। ਦੋਹਾਂ ਦੇ ਵਿਚਾਲੇ ਤਿੱਖੀ ਬਹਿਸ ਦੇਖਣ ਨੂੰ ਮਿਲੀ ਹੈ। ਦਰਅਸਲ ਦੱਸੀਏ ਕਿ ਕਾਂਗਰਸ ਪਾਰਟੀ ਨੇ ਹੁਣ ਸੁਖਬੀਰ ਬਾਦਲ ਹੁਣਾਂ ਦੇ ਕੋਲੋਂ ਸਵਾਲ ਪੁੱਛੇ ਨੇ, ਤਾਂ ਬਹੁਤ ਵੱਡੀਆਂ ਟਿੱਪਣੀਆਂ ਜਿਹੜੀਆਂ ਨੇ ਰਾਜਾ ਵੜਿੰਗ ਹੁਣਾਂ ਨੇ ਕੀਤੀਆਂ ਨੇ। ਤਾਂ ਪੂਰਾ ਮਾਮਲਾ ਕੀ ਹੈ, ਉਹ ਅਸੀਂ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਦਰਅਸਲ ਪਹਿਲਾਂ ਤਾਂ ਸ਼੍ਰੋਮਣੀ Akali Dal ਦੇ ਜਿਹੜੇ ਪ੍ਰਧਾਨ ਸੁਖਬੀਰ ਬਾਦਲ ਨੇ, ਉਹਨਾਂ ਨੇ Punjab Congress ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੱਲੋਂ ਬੱਚਿਆਂ ਦੇ ਜੂੜੇ ਛੂਹ ਕੇ ਕੀਤੀ ਟਿੱਪਣੀ ਤੇ ਆਪੱਤੀ ਜਤਾਈ, ਇਸ ਨੂੰ ਸਿੱਖ ਧਰਮ ਦਾ ਅਪਮਾਨ ਕਰਾਰ ਕੀਤਾ ਔਰ ਇਸ ਤੋਂ ਬਾਅਦ ਹੁਣ ਦੋਵਾਂ ਪਾਰਟੀਆਂ 'ਚ ਕਲੇਸ਼ ਵਧਿਆ। ਤਾਂ ਸੁਖਬੀਰ ਬਾਦਲ ਹੋਣਾਂ ਤੇ ਉਹਨਾਂ ਦੇ ਪਰਿਵਾਰ ਦੀ ਇੱਕ ਹੋਲੀ ਖੇਡਦੇ ਦੀ ਤਸਵੀਰ ਜਿਹੜੀ ਸਾਂਝੀ ਕੀਤੀ ਹੈ ਤੇ ਨਾਲ ਦੀ ਨਾਲ ਰਾਜਾ ਵੜਿੰਗ ਨੇ 9 ਵੱਡੇ ਸਵਾਲ ਜਿਹੜੇ ਨੇ ਉਹ ਸੁਖਬੀਰ ਬਾਦਲ ਹੋਣਾਂ ਕੋਲੋਂ ਪੁੱਛੇ ਨੇ। ਦਰਅਸਲ ਦੱਸੀਏ ਕਿ ਇਹਨਾਂ ਸਵਾਲਾਂ ਦੇ ਪੁੱਛਣ ਤੋਂ ਬਾਅਦ ਮਾਮਲਾ ਭਖ ਗਿਆ। ਕਾਂਗਰਸ ਦੇ ਬੁਲਾਰੇ ਰਾਜਾ ਵੜਿੰਗ ਨੇ ਇਹ ਸਪਸ਼ਟੀਕਰਨ ਕੀਤਾ ਔਰ ਨਾਲ ਦੀ ਨਾਲ ਸਵਾਲ ਵੀ ਜਿਹੜੇ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਸਿਰਫ ਬੱਚਿਆਂ ਨਾਲ ਮਜ਼ਾਕ ਕੀਤਾ ਜਾ ਰਿਹਾ ਸੀ, ਇਸ ਉਹਨਾਂ ਦੇ ਨਾਲ ਕੇਸਾਂ ਦੇ ਅਪਮਾਨ ਦੀ ਕੋਈ ਵੀ ਤੁਲਨਾ ਨਹੀਂ ਕੀਤੀ ਜਾ ਸਕਦੀ ਹੈ, ਇਹਦਾ ਕੋਈ ਲੈਣਾ ਦੇਣਾ ਨਹੀਂ ਹੈ। ਇਸ ਦੇ ਬਾਵਜੂਦ ਸ਼੍ਰੋਮਣੀ Akali Dal ਲਗਾਤਾਰ ਰਾਜਾ ਵੜਿੰਗ ਨੂੰ ਨਿਸ਼ਾਨਾ ਬਣਾ ਰਹੀ ਸੀ ਔਰ ਹੁਣ ਰਾਜਾ ਵੜਿੰਗ ਹੁਣਾਂ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਸੁਖਬੀਰ ਬਾਦਲ ਹੁਣਾਂ ਦੇ ਅੱਗੇ। ਤਾਂ ਸਭ ਤੋਂ ਪਹਿਲਾ ਸਵਾਲ ਜਿਹੜਾ ਰਾਜਾ ਵੜਿੰਗ ਨੇ ਪੁੱਛਿਆ ਕਿ ਦਸਤਾਰ ਲਾ ਕੇ ਹੋਲੀ ਖੇਡਣਾ ਸਿੱਖ ਕੌਮ ਦੇ ਵਿੱਚ ਪ੍ਰਵਾਨਿਤ ਹੈ? ਔਰ ਦੂਸਰਾ ਸਵਾਲ ਇਹ ਪੁੱਛਦੇ ਨੇ ਰਾਜਾ ਵੜਿੰਗ ਕਿ ਉਸ ਨਾਲ ਕੇਸਾਂ ਦੀ ਬੇਅਦਬੀ ਨਹੀਂ ਹੁੰਦੀ ਹੈ? ਪੰਥ ਦੀ ਨੁਮਾਇੰਦਗੀ ਕਰਨ ਵਾਲੇ ਪਾਰਟੀ ਦੇ ਪ੍ਰਧਾਨ ਦਾ ਇਸ ਤਰੀਕੇ ਦਾ ਵਤੀਰਾ ਜਿਹੜਾ ਵਾ ਕਿ ਸਾਡੀ ਸਿੱਖ ਨੌਜਵਾਨ ਪੀੜ੍ਹੀ ਨੂੰ ਗਲਤ ਸੇਧ ਨਹੀਂ ਦੇ ਰਹੀ ਹੈ? ਔਰ ਨਾਲ ਹੀ ਚਵਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਸ੍ਰੀ ਅਕਾਲ ਤਖਤ ਸਾਹਿਬ ਉੱਤੇ ਮੰਨ ਕੇ ਮੰਨਣ ਤੋਂ ਬਾਅਦ ਵੀ ਆਪਣੇ ਹੀ ਬਿਆਨਾਂ ਤੋਂ ਮੁਕਰ ਜਾਂਦੇ ਨੇ, ਕਿ ਸਿੱਖ ਕੌਮ ਨੂੰ ਇਹ ਪ੍ਰਵਾਨ ਹੈ? ਇਹ ਸਵਾਲ ਰਾਜਾ ਵੜਿੰਗ ਦੇ ਵੱਲੋਂ ਪੁੱਛੇ ਜਾ ਰਹੇ ਨੇ। ਦੱਸ ਦਈਏ ਕਿ 328 ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚੋਰੀ ਹੋਏ, ਤੁਸੀਂ ਉਸ ਲਈ ਕੀ ਕੀਤਾ? ਇਹ ਸਵਾਲ ਰਾਜਾ ਵੜਿੰਗ ਜਿਹੜੇ ਨੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਬਾਦਲ ਹੋਣਾਂ ਕੋਲੋਂ ਪੁੱਛ ਰਹੇ ਨੇ। ਔਰ ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਬਰਗਾੜੀ ਬਹਿਬਲ ਕਲਾਂ ਵਿਖੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੇ ਰੋਸ ਵਿੱਚ ਲਗਾਏ ਗਏ ਧਰਨੇ ਵਿੱਚ ਸਿੱਖ ਨੌਜਵਾਨਾਂ ਉੱਤੇ ਗੋਲੀ ਚਲਵਾ ਕੇ ਕਤਲ ਕਰਵਾਏ, ਇਸ ਲਈ ਸਿੱਖ ਕੌਮ ਸਨਮੁਖ ਕਦੋਂ ਜਵਾਬ ਦੇਵੇਗਾ ਪੰਥ ਪਾਰਟੀ ਦਾ ਪ੍ਰਧਾਨ? ਇਹ ਜੋ ਹੁਣ ਸਿੱਧੇ ਸਵਾਲ ਸੁਖਬੀਰ ਬਾਦਲ ਹੋਣਾਂ ਕੋਲੋਂ ਰਾਜਾ ਵੜਿੰਗ ਪੁੱਛ ਰਹੇ ਨੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਸੁਖਬੀਰ ਬਾਦਲ ਨੇ ਸਿੱਖ ਕੌਮ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਨਹੀਂ ਕੀਤੀ ਹੈ? ਇਹ ਸਵਾਲ ਜਿਹੜੇ ਲਗਾਤਾਰ ਪੁੱਛ ਰਹੇ ਨੇ, ਯਾਨੀ ਕਿ ਹੁਣ ਬਹੁਤ ਤਿੱਖੀਆਂ ਟਿੱਪਣੀਆਂ ਜਿਹੜੀਆਂ ਰਾਜਾ ਵੜਿੰਗ ਨੇ ਕੀਤੀਆਂ ਨੇ। ਤੇ ਦੱਸ ਦਈਏ ਕਿ Sukhbir Badal ਨੂੰ ਘੇਰਦੇ ਹੋਏ ਰਾਜਾ ਵੜਿੰਗ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਪਾਲਣਾ ਨਹੀਂ ਕੀਤੀ ਔਰ ਇਹ ਜਿਹੜੀਆਂ ਚਰਚਾਵਾਂ ਤੇਜ਼ ਕੀਤੀਆਂ ਨੇ। ਉਸ ਤੋਂ ਬਾਅਦ ਜਿਹੜੇ ਬੇਅਦਬੀ ਮਾਮਲੇ ਨੂੰ ਲੈ ਕੇ ਵੀ ਟਿੱਪਣੀਆਂ ਰਾਜਾ ਵੜਿੰਗ ਵੱਲੋਂ ਕੀਤੀਆਂ ਗਈਆਂ ਨੇ ਤੇ ਰਾਜਾ ਵੜਿੰਗ ਵੀ ਜਿਹੜੇ ਚਰਚਾ ਦੇ ਵਿੱਚ ਰਹਿੰਦੇ ਨੇ। ਤਾਂ ਇੱਕ ਮਾਮਲਾ ਹੋਰ ਜਮਾ ਤਾਜ਼ਾ ਖੜਾ ਹੋਇਆ ਤੇ ਇਸ ਦੇ ਵਿਚਾਲੇ ਦੋਹਾਂ ਪਾਰਟੀਆਂ 'ਚ ਤਿੱਖੀ ਬਹਿਸ ਸ਼ੁਰੂ ਹੋਈ ਹੈ ਤੇ ਰਾਜਾ ਵੜਿੰਗ ਨੇ Sukhbir Badal ਹੋਣਾਂ ਨੂੰ 9 ਸਵਾਲ ਵੱਡੇ ਪੁੱਛੇ, ਜਿਸ ਤੋਂ ਬਾਅਦ ਹੁਣ ਉਹਨਾਂ ਸਾਰੇ ਸਵਾਲਾਂ ਦੇ ਜਵਾਬ ਵੀ ਪੁੱਛੇ ਨੇ ਕਿ ਆਖਰ ਹੁਣ Sukhbir Badal ਜਿਸ ਤਰੀਕੇ ਦੇ ਨਾਲ ਅਪਮਾਨ ਦੀਆਂ ਗੱਲਾਂ ਕਰਦੇ ਨੇ, ਕਿ ਜੋ ਕੁਝ ਉਹਨਾਂ ਨੇ ਕੀਤਾ ਉਹ ਸਿੱਖ ਕੌਮ ਦੇ ਲਈ ਅਪਮਾਨ ਵਾਲੀ ਗੱਲ ਨਹੀਂ ਹੈ। ਤਾਂ ਇਸ ਨੂੰ ਲੈ ਕੇ ਹੁਣ ਦੋਵਾਂ ਪਾਰਟੀਆਂ 'ਚ ਵਿਚਾਰ ਵਟਾਂਦਰੇ ਜ਼ਿਆਦਾ ਵੱਧ ਗਏ ਨੇ, ਤਕਰਾਰ ਵਾਧਾ ਦਿਖਾਈ ਦਿੱਤਾ ਹੈ।